ਚੱਲ ਆਉਣ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਮੋਗਾ ਰੋਡ ਦੇ ਉੱਪਰ ਆ ਅਸੀਂ ਔਰ ਚੂੜਚੱਕ ਪਿੰਡ ਦੇ ਕੋਲੇ, ਔਰ ਰਾਹ 'ਚ ਅਸੀਂ ਦੇਖਿਆ ਵੀ ਹਨੇਰੀ ਬਹੁਤ ਜ਼ਿਆਦਾ ਚੱਲ ਪਈ ਔਰ ਪੂਰਾ ਝੱਖੜ ਆ, ਔਰ ਜੇ ਮੈਂ ਕੈਮਰਾਮੈਨ ਨੂੰ ਕਹਾਂ ਤੁਹਾਨੂੰ ਦਿਖਾਵੇ, ਬੱਦਲਵਾਰੀ ਵੀ ਪੂਰੀ ਹੈ ਔਰ ਮੀਂਹ ਦੇ ਆਸਾਰ ਇਸ ਇਲਾਕੇ 'ਚ ਬਣ ਰਹੇ ਆ, ਕਿਉਂਕਿ ਪੰਜਾਬ ਦੇ ਹੋਰ ਕਈ ਇਲਾਕਿਆਂ ਦੇ ਵਿੱਚ ਸਵੇਰ ਤੋਂ ਜਿਹੜਾ ਕਹਿੰਦੇ ਵੀ ਮੀਂਹ ਵਗੈਰਾ ਪੈ ਰਿਹਾ। ਔਰ ਜੇ ਮੈਂ ਗੱਲ ਕਰਾਂ, ਇੱਧਰ ਦੇਖਿਆ ਜਾਵੇ ਆਪਣਾ, ਤੁਸੀਂ ਦੇਖ ਸਕਦੇ ਹੋ ਕਾਲੀਆਂ ਘਟਾਵਾਂ ਜਿਹੜੀਆਂ ਇੱਧਰੋਂ ਫਿਰੋਜ਼ਪੁਰ ਸਾਈਡ ਤੋਂ ਜਿਹੜੀਆਂ ਚੜੀਆਂ ਆ ਰਹੀਆਂ ਨੇ, ਔਰ ਜਿਹੜੀ ਇਸ ਵੇਲੇ ਹਨੇਰੀ ਆ ਪੂਰੀ ਜੋਬਨ ਦੇ ਉੱਪਰ ਆ, ਕਿਉਂਕਿ ਸਮੇਂ ਦੀ ਲੋੜ ਹੈ। ਔਰ ਮੌਸਮ ਵਿਭਾਗ ਦੇ ਜਿਵੇਂ ਜਿਹੜੀ ਗਰਮੀ ਪੈ ਰਹੀ ਆ, ਮੌਸਮ ਵਿਭਾਗ ਨੇ ਕਿਹਾ ਸੀ ਵੀ ਵੀਹ ਤਰੀਕ ਦੇ ਲਾਗੇ ਤਾਗੇ ਜਿਹੜਾ ਮੌਨਸੂਨ ਆਉਣ ਦੀ ਉਮੀਦ ਆ, ਔਰ ਹਨੇਰੀ ਝੱਖੜ ਔਰ ਉਹਨਾਂ ਨੇ ਗੜੇਮਾਰੀ ਦੀ ਵੀ ਗੱਲ ਕੀਤੀ ਸੀ। ਸੋ ਦੇਖਦੇ ਹਾਂ ਕੀ ਬਣਦਾ, ਪਰ ਜੋ ਇਸ ਵੇਲੇ ਜੋ ਹਾਲਾਤ ਨੇ ਵੀ ਪੂਰੀ ਜਿਹੜੀ ਬੱਦਲਵਾਰੀ ਆ ਪੂਰੀ ਚੜ੍ਹ ਕੇ ਆ ਰਹੀ ਆ ਔਰ ਮੀਂਹ ਕਿਸੇ ਵੀ ਟਾਈਮ ਇਸ ਇਲਾਕੇ ਦੇ ਵਿੱਚ ਆ ਸਕਦਾ, ਕਿਉਂਕਿ ਜਿਹੜੀ ਹਨੇਰੀ ਆ ਉਸ ਦੇ ਵਾਂਗੂ ਜਿਵੇਂ ਦਰਖਤ ਅੱਗੇ ਹਨੇਰੀ ਦਾ ਕੰਮ ਆ ਵੀ ਪੂਰੀਆਂ ਹਵਾਵਾਂ ਤੇਜ਼ ਕਰ ਦੇਣੀਆਂ, ਦਰਖਤ ਟੁੱਟ ਟੁੱਟ ਡਿੱਗਣੇ ਆ, ਉਹ ਹਾਲਾਤ ਸ਼ੁਰੂ ਹੋ ਚੁੱਕੇ ਨੇ। ਔਰ ਜੇ ਮੈਂ ਕੈਮਰਾਮੈਨ ਨੂੰ ਕਹਾਂ ਵੀ ਰੋਡ ਕੰਨੀ ਵੀ ਦਿਖਾਉਣਾ ਵੀ ਗੱਡੀਆਂ ਦੀ ਜਿਹੜੀ ਆਵਾਜਾਈ ਔਰ ਖੇਤਾਂ ਦੇ ਵਿੱਚ ਜਿਹੜੀ ਮਿੱਟੀ ਧੂੜ ਆ ਉਹ ਵੀ ਪੂਰੀ ਜਿਹਨੂੰ ਕਹਿ ਦਈਏ ਆਪਾਂ ਉੱਡਦੀ ਆ, ਔਰ ਹਰ ਪਾਸੇ ਜਿਹੜੀ ਸ਼ਾਮ ਦਾ ਟਾਈਮ ਆ ਵੈਸੇ ਵੀ ਔਰ ਚਹਿਲ ਪਹਿਲ ਹੋ ਗਈ ਔਰ ਥੋੜੀ ਜਿਹੀ ਠੰਡਕ ਇਸ ਵੇਲੇ ਮਹਿਸੂਸ ਕਰ ਸਕਦੇ ਹੋ। ਔਰ ਜੇ ਬੱਦਲਾਂ ਦੀ ਆਪਾਂ ਦੇਖਿਆ ਜਾਵੇ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਬੱਦਲਵਾਈ ਐਨ ਪੂਰੀ ਆਪਣੇ ਸਿਰ ਦੇ ਉੱਪਰ ਸਿਖਰਾਂ ਤੇ ਹੈ ਔਰ ਕਿਸੇ ਵੀ ਟਾਈਮ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ। ਔਰ ਬਾਕੀ ਜੋ ਵੀ ਅਗਲੀ ਅਪਡੇਟ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਦਿਲਪ੍ਰੀਤ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਜਗਰਾਉਂ, ਲੁਧਿਆਣਾ।